ਪੁਲਿਸ ਦੀ ਗ੍ਰਿਫਤ ਦੇ ਵਿੱਚ ਹੌਲੀ-ਹੌਲੀ ਤੁਰੇ ਆਉਂਦੇ ਇਹ ਨੌਜਵਾਨ ਮੁੰਡੇ ਪੰਜਾਬ ਦੀ ਨੌਜਵਾਨ ਪੀੜ੍ਹੀ ਦਾ ਬੇੜਾ ਗਰਕ ਕਰਨ ਲੱਗੇ ਹੋਏ ਸੀ। ਦੇਖਣ ਨੂੰ ਬੇਸ਼ੱਕ ਇਹ ਸਿੱਧੇ ਸਾਦੇ ਨਜ਼ਰ ਆ ਰਹੇ ਨੇ, ਪਰ ਇਹਨਾਂ ਦੇ ਕਾਰਨਾਮੇ ਸੁਣ ਕੇ ਤੁਸੀਂ ਵੀ ਇਹਨਾਂ ਨੂੰ ਲਾਹਣਤਾਂ ਪਾਵੋਗੇ। ਦਰਅਸਲ ਇਹ ਨੌਜਵਾਨ ਮੁੰਡੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਬਾਹਰਲੇ ਸੂਬਿਆਂ ਤੋਂ ਲਿਆ ਕੇ ਨਸ਼ਾ ਸਪਲਾਈ ਕਰਦੇ ਨੇ, ਜਿਨ੍ਹਾਂ ਨੂੰ ਲੁਧਿਆਣਾ ਪੁਲਿਸ ਨੇ ਕਾਬੂ ਕਰ ਲਿਆ। ਜਦੋਂ ਇਹਨਾਂ ਦੇ ਮੋਟਰਸਾਈਕਲ ਦੀ ਤਲਾਸ਼ੀ ਲਈ ਗਈ ਤਾਂ ਉਸ ਦੇ ਵਿੱਚੋਂ ਅਜਿਹਾ ਖਤਰਨਾਕ ਨਸ਼ਾ ਬਰਾਮਦ ਕੀਤਾ ਗਿਆ ਕਿ ਜਿਸ ਨੂੰ ਦੇਖ ਇੱਕ ਵਾਰ ਤਾਂ ਪੁਲਿਸ ਮੁਲਾਜ਼ਮਾਂ ਦੇ ਵੀ ਪਸੀਨੇ ਛੁੱਟ ਗਏ ਕਿ ਆਖਿਰ ਇੰਨਾ ਨਸ਼ਾ ਇਹ ਲੈ ਕੇ ਕਿਵੇਂ ਆਏ। ਅੱਗੇ ਸੁਣੋ ਹੁਣ ਪੁਲਿਸ ਅਧਿਕਾਰੀ ਦੇ।
ਸਰ, 5 ਕਿਲੋ ਤੋਂ ਵੱਧ ਜਿਹੜੀ ਹੈਰੋਇਨ ਬਰਾਮਦ ਕੀਤੀ ਹੈ, ਕੀ ਸੀ ਪੂਰਾ ਮਾਮਲਾ, ਇਹਦੇ ਬਾਰੇ ਜਾਣਕਾਰੀ ਦਿਓ।
ਕੱਲ੍ਹ ਸਾਡੇ ਇੰਸਪੈਕਟਰ ਹਰਬੰਸ ਸਿੰਘ ਜੀ ਆਪਣੀ ਟੀਮ ਦੇ ਨਾਲ ਜੰਡਿਆਲਾ ਗੁਰੂ ਦੇ ਏਰੀਏ 'ਚ, ਡਿਸਟ੍ਰਿਕਟ amritsar ਦੇ ਏਰੀਏ ਦੇ ਵਿੱਚ ਪੀਓਜ਼ ਦੀ ਜਿਹੜੇ ਹੈਗੀ ਆ ਤਲਾਸ਼ ਦੇ ਵਿੱਚ ਉੱਥੇ ਮੌਜੂਦ ਸੀਗੇ, ਕਿਉਂਕਿ ਆਲਰੇਡੀ ਸਾਡੀ ਇੱਕ ਮੁਹਿੰਮ ਚੱਲ ਰਹੀ ਹੈ ਸੀਨੀਅਰ ਆਫੀਸਰਸ ਵੱਲੋਂ ਐਂਡ ਸਾਡੇ AIG ਸਾਹਿਬ ਸ਼੍ਰੀ ਸਨੇਹਦੀਪ ਸ਼ਰਮਾ ਜੀ ਦੇ ਡਾਇਰੈਕਸ਼ਨ 'ਤੇ ਉੱਥੇ ਟੀਮ ਗਈ ਸੀਗੀ ਅਤੇ ਉੱਥੇ ਸਾਡੇ ਇੰਸਪੈਕਟਰ ਸਾਹਿਬ ਨੂੰ ਇੱਕ ਇਨਫੋਰਮੇਸ਼ਨ ਹੋਈ ਕਿ ਅੰਮ੍ਰਿਤਪਾਲ ਮਤੀ ਅਤੇ ਇੱਕ ਹੈਗਾ ਸਨੀ ਕੁਮਾਰ ਸਨੀ, ਜਿਹੜੇ ਦੋਵੇਂ ਹੀ amritsar ਦੇ ਰਹਿਣ ਵਾਲੇ ਹੈਗੇ ਆ ਅਤੇ ਇਹ ਕਾਫੀ ਪਹਿਲਾਂ ਤੋਂ ਹੈਰੋਇਨ ਦਾ ਸਪਲਾਈ ਦਾ ਕੰਮ ਕਰ ਰਹੇ ਆ। ਅਤੇ ਕੱਲ੍ਹ ਵੀ ਇਹਨਾਂ ਨੇ ਜਿਹੜੀ ਹੈਗੀ ਆ ਸਪਲਾਈ ਉਹ ਜੰਡਿਆਲਾ ਗੁਰੂ ਸਾਈਡ ਨੂੰ ਜਾਣਾ ਸੀਗਾ ਅਤੇ ਉੱਥੇ ਇੰਦਰ ਫਾਰਮ ਦੇ ਕੋਲ ਜਦੋਂ ਇਹਨਾਂ ਨੂੰ ਇਨਫੋਰਮੇਸ਼ਨ ਮਿਲੀ ਅਤੇ ਉੱਥੇ ਇਹਨਾਂ ਨੇ ਉਹਦੀ ਚੈਕਿੰਗ ਕਰਨੀ ਸ਼ੁਰੂ ਕੀਤੀ ਵਹੀਕਲਸ ਦੀ, ਅਤੇ ਜਿੱਥੇ ਇਹਨਾਂ ਨੂੰ ਇੱਕ ਮੋਟਰਸਾਈਕਲ ਜਿਹਦੇ ਉੱਪਰ ਦੋ ਨੌਜਵਾਨ ਸੀਗੇ ਉਹ ਇਹਨਾਂ ਨੂੰ ਦਿਖਾਈ ਦਿੱਤੇ ਅਤੇ ਉਹਨਾਂ ਨੂੰ ਕਾਬੂ ਕਰਕੇ ਜਦੋਂ ਸਰਚ ਕੀਤੀ, ਚੈਕਿੰਗ ਕੀਤੀ ਅਤੇ ਉਸ ਤੋਂ ਪਹਿਲਾਂ ਇਹਨਾਂ ਨੇ ਮੈਨੂੰ ਕਾਲ ਕਰਕੇ ਬੁਲਾ ਲਿਆ। ਅਤੇ ਉੱਥੇ ਜਦੋਂ ਚੈਕਿੰਗ ਦੌਰਾਨ ਇੱਕ ਬੈਗ ਸੀਗਾ ਇਹਨਾਂ ਦੇ ਕੋਲ, ਗ੍ਰੇ ਕਲਰ ਦਾ ਬੈਗ ਸੀ, ਬੈਗ ਦੇ ਵਿੱਚੋਂ ਸਾਨੂੰ ਹੈਰੋਇਨ ਬਰਾਮਦ ਹੋਈ।
ਸਰ, ਕੀ ਬੈਕਗਰਾਉਂਡ ਹੈ ਇਹਨਾਂ ਦੀ, ਕੀ ਕੰਮ ਕਰਦੇ ਸੀ ਪਹਿਲਾਂ ਉਹ ਜਿਹੜੇ ਹੈਰੋਇਨ ਵੇਚਣ ਲੱਗ ਗਏ, ਕੀ ਕਾਰਨ ਸੀ?
ਇਹ ਐਕਚੁਅਲੀ ਹੈ ਵਿਹਲੇ ਹੀ, ਪਹਿਲਾਂ ਵੀ ਵਿਹਲੇ ਹੀ ਸੀਗੇ, ਹੁਣ ਵੀ ਵਿਹਲੇ ਹੀ ਹੈਗੇ ਆ, ਬਟ ਸਿਰਫ ਇਸ ਕੰਮ ਦੇ ਵਿੱਚ ਐਜ਼ ਏ ਕੋਰੀਅਰ ਇਹ ਜਿਹੜਾ ਹੈਗਾ ਇਹ ਕੰਮ ਕਰਦੇ ਆ। ਔਰ ਕਿੰਗ ਪਿਨ ਕੋਈ ਹੋਰ ਹੈ ਇਹਨਾਂ ਦਾ ਅਤੇ ਉਹਦੇ ਲਿੰਕ ਹੋ ਸਕਦੇ ਆ ਅਤੇ ਕ੍ਰੋਸ ਦੀ ਬਾਰਡਰ ਵੀ ਹੋਣ ਅਤੇ ਉਹਦੇ ਤੱਕ ਅਸੀਂ ਪਹੁੰਚਾਂਗੇ ਹਜੇ।
ਮਤਲਬ ਕਿੰਗ ਪਿਨ ਕੋਈ ਹੋਰ ਹੈ? ਫਿਲਹਾਲ ਦੀ ਘੜੀ ਕੋਈ ਇੰਟਰਨੈਸ਼ਨਲ ਲਿੰਕ ਸਾਹਮਣੇ ਆਏ ਹੈ ਜਾਂ ਹਜੇ ਸਰਚ?
ਇਹਦੇ ਬਾਰੇ ਹਜੇ ਰਿਮਾਂਡ ਲੈਣ ਤੋਂ ਬਾਅਦ ਤੇ ਇਹਦੀ ਡਿਟੇਲ 'ਚ ਪੁੱਛਗਿੱਛ ਹੋਏਗੀ ਅਤੇ ਫਿਰ ਉਹ ਸਾਰੀ ਚੀਜ਼ ਕਲੀਅਰ ਆਏਗੀ।
ਕਿੰਨੇ ਸਮੇਂ ਤੋਂ ਸਰ ਇਹ ਕੰਮ ਕਰ ਰਹੇ ਆ?
ਇਹ ਪਿਛਲੇ ਕਰੀਬ 3-4 ਸਾਲ ਤੋਂ ਇਹਨਾਂ ਦਾ ਜੇ ਕੰਮ ਦੇ ਵਿੱਚ ਇਨਵੋਲਵ ਹੈਗੇ ਆ ਔਰ ਇਹਦੇ ਖਿਲਾਫ ਜਿਹੜਾ ਅੰਮ੍ਰਿਤਪਾਲ ਹੈਗਾ ਇਹਦੇ ਖਿਲਾਫ 3 ਮੁਕੱਦਮੇ ਵੀ ਦਰਜ ਆ ਆਲਰੇਡੀ।
ਤੇ ਹੁਣ ਵੀ ਇਹ ਕਰੀਬ ਮਹੀਨਾ ਕੁ ਹੋਇਆ ਇਹਨੂੰ ਇਹ ਜ਼ਮਾਨਤ 'ਤੇ ਆਇਆ ਹੋਇਆ।
ਸਰ, ਖੁਦ ਵੀ ਐਡਿਕਟ ਨੇ ਇਹ?
ਹਾਂ, ਇਹ ਖੁਦ ਵੀ ਨਸ਼ਾ ਕਰਨ ਦਾ ਆਦੀ ਹੈ ਅੰਮ੍ਰਿਤਪਾਲ ਮਤੀ।
ਸਰ, ਇਹ ਦੋ ਜਣੇ ਨੇ ਕਿ ਹੋਰ ਵੀ ਇਹਨਾਂ ਦੇ ਨਾਲ ਕੋਈ ਹੈਗੇ ਨੇ ਗ੍ਰਿਫਤਾਰ ਨੇ?
ਫਿਲਹਾਲ ਤਾਂ ਹਜੇ ਦੋ ਜਣੇ ਜਿਹੜੇ ਹੈਗੇ ਆ, ਇਹੀ ਐਜ਼ ਏ ਕੋਰੀਅਰ ਮਿਲ ਕੇ ਕੰਮ ਕਰਦੇ ਰਹੇ ਆ ਤੇ ਇਹਨਾਂ ਦੇ ਨਾਲ ਹੋਰ ਕਿੰਨੇ ਬੰਦੇ ਹੋ ਸਕਦੇ ਆ, ਉਹ ਜਦੋਂ ਅਸੀਂ ਸਾਰੀ ਡਿਟੇਲ ਪੁੱਛਗਿੱਛ ਹੋਏਗੀ ਤੇ ਇਹਨਾਂ ਦੇ ਜਿਹੜੇ ਡਾਟਾਜ਼ ਕੱਢਣਗੇ ਇਹਦੇ ਮੋਬਾਈਲਸ ਵਗੈਰਾ ਤੋਂ ਸਾਨੂੰ ਕਾਫੀ ਹੱਦ ਤੱਕ ਕਲੈਰਿਟੀ ਹੈ।
ਸਰ, ਐਸਟੀਐਫ ਹੁਣ ਇਹਨਾਂ ਤੇ ਕੀ ਕਾਰਵਾਈ ਕਰ ਰਹੀ ਹੈ?
ਪਹਿਲਾਂ ਤਾਂ ਇਹਨਾਂ ਦਾ ਮਾਨਯੋਗ ਜੱਜ ਸਾਹਿਬ ਤੋਂ ਅਸੀਂ ਰਿਕੁਐਸਟ ਕਰਕੇ ਰਿਮਾਂਡ ਲਵਾਂਗੇ। ਰਿਮਾਂਡ ਲੈ ਕੇ ਇਹਨਾਂ ਦਾ ਨੈਟਵਰਕ ਜੋ ਹੈ, ਜਿੱਥੋਂ ਇਹ ਸਪਲਾਈ ਚੇਨ ਹੈਗੀ ਹੈ, ਉਹਨੂੰ ਬਸਟ ਕਰਨ ਦੀ ਕੋਸ਼ਿਸ਼ ਕਰਾਂਗੇ। ਇਹਦੇ 'ਚ ਜਿੰਨੇ ਵੀ ਬੰਦੇ ਇਨਵੋਲਵ ਹੋਣਗੇ, ਉਹ ਅਸੀਂ ਡਿਸਕਲੋਜ਼ ਕਰਾਂਗੇ ਬਾਅਦ ਵਿੱਚ।
ਠੀਕ ਹੈ।
ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਨਸ਼ਾ ਤਸਕਰਾਂ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ ਅਤੇ ਇਹਨਾਂ ਦਾ ਰਿਮਾਂਡ ਲੈ ਕੇ ਹੋਰ ਵੀ ਡੂੰਘਾਈ ਦੇ ਨਾਲ ਪੁੱਛਗਿੱਛ ਕੀਤੀ ਜਾਵੇਗੀ, ਜਿਸ ਦੌਰਾਨ ਹੋਰ ਵੀ ਕਈ ਵੱਡੇ ਖੁਲਾਸੇ ਹੋਣ ਦੀ ਉਮੀਦ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।